ਬਿਲਕੁਲ ਪਹਿਲਾਂ ਤਾਂ ਆਹ ਘੋੜੀ ਦੀ ਚਾਲ ਦੇਖੋ ਤੁਸੀਂ, ਐਡੀ ਮੜਕ ਨਾਲ ਤੁਰਦਾ ਸੀ ਪੱਟੂ, ਨਜ਼ਾਰੇ ਲਿਆਦਾ। ਉਦੋਂ ਬਾਅਦ ਦੋਸਤੋ ਆਹ ਘੋੜੀ ਬਾਈ ਨੇ ਬੜਾ ਸੋਹਣਾ ਨੱਚਣਾ ਸਿਖਾਇਆ ਹੋਇਆ ਸੀ, ਮੂਹਰਲੇ ਪੈਰ ਵੀ ਬੜੇ ਸੋਹਣੇ ਮਾਰਦੀ ਥੱਲੇ, ਬੜਾ ਸੋਹਣਾ ਨੱਚਦੀ ਸੀ ਦੋਸਤੋ। ਤੇ ਮੇਲੇ 'ਚ ਆਪਾਂ ਐਂਟਰ ਕਰ ਗਏ ਸੀ, ਸਟਾਰਟਿੰਗ ਜੇ 'ਚ ਆਪਾਂ ਖੜੇ ਸੀਗੇ। ਸਵਾਗਤ ਆ ਤੁਹਾਡਾ ਸਾਰਿਆਂ ਦਾ ਵੀਡੀਓ 'ਚ। ਤੇ ਹੁਣ ਸਾਰੇ ਮੇਲੇ ਦਾ ਆਪਾਂ ਟੂਰ ਦਿਖਾਵਾਂਗੇ ਇਹ ਵੀਡੀਓ 'ਚ, ਸਾਰਾ ਮੇਲਾ ਘੁਮਾ ਦੇਣਾ ਆਪਾਂ ਪੁਸ਼ਕਰ ਦਾ। ਤੇ ਤੁਸੀਂ ਸਾਹਮਣੇ ਚੜੋਲਾਂ ਵੀ ਲੱਗੀਆਂ ਦੇਖ ਰਹੇ ਹੋ, ਮਤਲਬ ਬੜਾ ਘੈਂਟ ਨਜ਼ਾਰਾ ਸੀ। ਤੇ ਆਹ ਛੋਟੀਆਂ ਛੋਟੀਆਂ ਗਊਆਂ ਦੋਸਤੋ ਬਿਲਕੁਲ 3-3 ਫੁੱਟ ਦੀਆਂ ਸੀਗੀਆਂ। 2 ਲੱਖ ਰੁਪਇਆ ਮੁੱਲ ਆ ਇਸ ਗਊ ਦਾ ਤੇ ਦਿਨ ਵਿੱਚ ਦੀ 4 ਲੀਟਰ ਦੁੱਧ ਦਿੰਦੀ ਆ। ਤੇ ਉੱਠਾਂ ਦੇ ਨਜ਼ਾਰੇ ਦੋਸਤੋ ਜਿਹੜੇ ਝੂਟੇ ਲੈਣ ਦੇ ਇੱਥੇ ਮੰਨ ਕੇ ਚਲੋ ਮਿਲਦੇ ਆ ਨਾ, ਸ਼ਿੰਗਾਰੇ ਸ਼ਿੰਗਾਰੇ ਉੱਠ, ਜਿਵੇਂ ਇੱਕ ਸੱਜ ਵਿਆਹੀ ਦੁਲਹਨ ਕਹਿੰਦੇ ਹੁੰਦੇ ਆ ਹਨਾ, ਸੱਜੀ ਹੁੰਦੀ ਆ, ਉਵੇਂ ਉੱਠ ਸ਼ਿੰਗਾਰੇ ਹੋਏ ਸੀ। ਗੋਰੇ ਬਲੈਤੀ ਆਪਣੇ ਲਾ ਲਓ, ਫੋਰਨ ਵਾਲੇ ਲਾ ਲਓ, ਬੜੇ ਝੂਟੇ ਲੈਂਦੇ ਆ ਜੀ ਉੱਠਾਂ ਤੇ। ਤੇ ਆ ਸਾਡਾ ਕਰਨ ਇਹ ਵੀ ਫੋਟੋਆਂ ਕਰਾ ਰਿਹਾ ਸੀ ਗੋਰੀਆਂ ਨਾਲ। ਤੇ ਟਿੱਬਿਆਂ 'ਚ ਉੱਠ, ਮਤਲਬ ਟਿੱਬਿਆਂ ਦਾ ਰਾਜਾ ਹਨਾ, ਤੇ ਉੱਠ ਤੇ ਘੋੜਿਆਂ ਦਾ ਹੀ ਇਹ ਮੇਲਾ ਆਪਣੇ ਪੁਸ਼ਕਰ ਵਾਲਾ। ਤੇ ਘੋੜੇ ਤੇ ਉੱਠ ਤੇ ਬਾਕੀ ਸੰਦ ਪੈੜਾ ਬਹੁਤ, ਮਤਲਬ ਹਰ ਇੱਕ ਚੀਜ਼ ਮਤਲਬ ਇੰਨੀ ਜ਼ਿਆਦਾ ਘੈਂਟ ਤੋਂ ਘੈਂਟ ਪਈ ਸੀ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀਡੀਓ 'ਚ। ਬਾਕੀ ਦੋਸਤੋ ਕਈ ਕਲਚਰ ਇੱਥੇ ਦੇਖਣ ਨੂੰ ਮਿਲਦੇ ਆ, ਕਿਉਂ ਗੋਰੇ ਕਾਲੇ ਇਹ ਤਾਂ ਹੁੰਦੇ ਹੀ ਨੇ, ਬਾਕੀ ਆਪਣੇ ਇੰਡੀਆ ਦੇ ਕਾਫੀ ਕਲਚਰ ਦੇਖਣ ਨੂੰ ਮਿਲ ਜਾਂਦੇ ਆ, ਰਾਜਸਥਾਨੀ, ਹਰਿਆਣਵੀ, ਪੰਜਾਬੀ, ਬਿਹਾਰੀ, ਸਾਰਾ ਮਤਲਬ ਇੱਕ ਪੂਰਾ ਰੰਗਮੰਚ ਬਣਿਆ ਹੋਇਆ ਹੁੰਦਾ। ਫਿਰ ਆ ਉੱਠ ਗੱਡੀਆਂ ਜਿਹੜੀਆਂ ਇਹ ਸ਼ਿੰਗਾਰੀਆਂ ਪਈਆਂ ਪੂਰੀਆਂ, ਘੋੜੇ ਮੰਨ ਕੇ ਚੱਲੋ ਇੱਧਰ ਉੱਧਰ ਜਾ ਰਹੇ ਸੀ, ਜਾਨਵਰ ਬਹੁਤ ਆਇਆ ਹੋਇਆ ਸੀ ਦੋਸਤੋ ਮੇਲੇ 'ਚ, ਬਹੁਤ ਜ਼ਿਆਦਾ ਮੇਲਾ ਭਰਿਆ ਹੋਇਆ ਸੀਗਾ। ਸੇਲ ਵਾਲੀਆਂ ਘੋੜੀਆਂ ਕੀ, ਘੋੜੇ ਕੀ, ਜਾਨਵਰ, ਮਤਲਬ ਹਰੇਕ ਪ੍ਰਕਾਰ ਦਾ ਜਾਨਵਰ ਜਿਹੜਾ ਇੱਥੇ ਪਹੁੰਚਿਆ ਹੋਇਆ ਸੀਗਾ, ਸਾਹਣ, ਝੋਟੇ, ਮੈਸਾਂ। ਆਹ ਰੱਸੇ ਰੱਪੇ ਵਾਲੇ ਤੇ ਆਪਣੇ ਹਾਰ ਸ਼ਿੰਗਾਰ ਵਾਲੀਆਂ ਦੁਕਾਨਾਂ ਵੀ ਬੜੀਆਂ ਸੱਜੀਆਂ ਹੋਈਆਂ ਸੀ। ਆਹ ਇੱਥੇ ਭਾਈ ਆਪਣਾ ਬੇਲੀ ਆ ਗਿਆ ਗੱਗੂ, ਇਹ ਕਹਿੰਦਾ ਮੈਂ ਵੀ ਗੋਰਿਆਂ ਨਾਲ ਗੱਲਾਂ ਮਾਰਨੀਆਂ, ਇਹਨੂੰ ਵਲਾਇਤ 'ਚ ਰਹਿ ਕੇ ਆਇਆ ਹੈ ਇੰਗਲੈਂਡ 'ਚ, ਇਹ ਕਹਿੰਦਾ ਮੈਂ ਵੀ ਅੰਗਰੇਜ਼ੀ 'ਚ ਗੱਲਾਂ ਕਰੂੰਗਾ। ਫਿਰ ਦੋਸਤੋ ਆਹ ਤੁਹਾਨੂੰ ਆਪਾਂ ਕੁਛ ਘੋੜੇ ਦਿਖਾਏ ਜਿਹੜੇ ਸਟੋਰ ਭਰਾਵਾਂ ਨੇ ਲਾਈਆਂ ਹੋਈਆਂ ਸੀਗੀਆਂ, ਉਹ ਘੋੜਿਆਂ ਦੇ ਵੀ ਚਲੋ ਮੈਂ ਆਪਾਂ ਦਰਸ਼ਨ ਕਰਾ ਦਈਏ। ਅੱਗੇ ਜਾ ਰਹੇ ਸੀਗੇ ਘੋੜੇ ਮੰਨ ਕੇ ਚੱਲੋ ਦੇਖਣ ਨੂੰ ਇੰਨੇ ਮਿਲੇ, ਕਿਉਂਕਿ ਜਿਹੜਾ ਬੰਦਾ ਜਾਨਵਰਾਂ ਨਾਲ ਦੋਸਤੋ ਪਿਆਰ ਕਰਦਾ ਹੋਵੇ ਤਾਂ ਉਹਨੂੰ ਹਰ ਇੱਕ ਜਾਨਵਰ ਹੀ ਸੋਹਣਾ ਲੱਗਦਾ, ਹਰ ਇੱਕ ਜਾਨਵਰ 'ਚ ਅਲੱਗ ਕੁਛ ਨਾ ਕੁਛ ਦੇਖਣ ਨੂੰ ਮਿਲਦਾ, ਅਲੱਗ ਤਰ੍ਹਾਂ ਦੀ ਬਰੀਕੀ ਦੇਖਣ ਨੂੰ ਮਿਲਦੀ ਆ। ਤਾਂ ਬੰਦੇ ਦੇ ਦਿਲ ਨੂੰ, ਜਿਹੜਾ ਬੰਦਾ ਇਹ ਜਾਨਵਰਾਂ ਨੂੰ ਪਿਆਰ ਕਰਦਾ ਬੇਜ਼ਬਾਨਾਂ ਨੂੰ, ਉਹਦੇ ਦਿਲ ਨੂੰ ਮੰਨ ਕੇ ਚੱਲੋ ਸਕੂਨ ਮਿਲਦਾ। ਤੇ ਆਹ ਝੋਟਾ ਦੋਸਤੋ, ਇਹ ਝੋਟੇ ਦਾ ਕਿੰਨਾ ਮੁੱਲ ਲੱਗ ਗਿਆ ਸੀ ਮੁੰਡਿਆ?
25 ਕਰੋੜ।
25 ਕਰੋੜ ਰੁਪਈਆ ਕਹਿੰਦੇ ਵੀ ਇਹਦਾ ਮੁੱਲ ਲੱਗ ਗਿਆ ਝੋਟੇ ਦਾ। ਤੇ ਇਹਦਾ ਟੀਕਾ ਮੈਨੂੰ ਕਨਫਰਮ ਨਹੀਂ ਇਹ ਕਿਹੜੇ ਟੀਕੇ ਦਾ ਸੀ ਕੁਛ, ਉਹ ਨਹੀਂ ਧਿਆਨ 'ਚ ਹੈਗਾ, M29 ਪਤਾ ਨਹੀਂ ਕੀ ਕੁਛ ਇਹੋ ਜਿਹਾ ਸੀ। ਤੇ ਆਹ ਅਬਲਕ ਘੋੜੀ ਦੋਸਤੋ ਇਹ ਵੀ ਬੜੀ ਸੁਨੱਖੀ ਸੀ। ਬਾਕੀ ਆਹ ਜਾਨਵਰ ਆ ਰਹੇ ਸੀ ਹੋਰ, ਤਾਂਗੇ ਤੂੰਗੇ, ਮਤਲਬ ਬਹੁਤ ਕੁਛ ਦੋਸਤੋ ਮੇਲੇ 'ਚ ਦੇਖਣ ਨੂੰ। ਹਾਲੇ ਤੁਹਾਨੂੰ ਅੱਗੇ ਜਾ ਕੇ ਹੋਰ ਬਹੁਤ ਚੀਜ਼ਾਂ ਦਿਖਾਉਣੀਆਂ, ਤੁਸੀਂ ਵੀਡੀਓ ਨਾਲ ਜੁੜੇ ਰਹੋ, ਸਕਿੱਪ ਨਾ ਕਰਿਓ ਵੀਡੀਓ, ਅੱਗੇ ਬਹੁਤ ਕੁਛ ਆਉਣਾ।
ਤੇ ਆਹ ਆਪਾਂ ਉੱਤੋਂ ਦਾ ਤੁਹਾਨੂੰ ਵਿਊ ਦਿਖਾਇਆ ਸੀ, ਕਿਉਂਕਿ ਇਹ ਮੇਲਾ ਇੱਕ ਪਹਾੜੀ ਦੇ ਥੱਲੇ, ਮਤਲਬ ਪਹਾੜੀ ਦੇ ਉੱਪਰ ਮੰਦਿਰ ਆ। ਤੇ ਆਹ ਤੁਹਾਨੂੰ ਮੰਦਿਰ ਵੀ ਦਿਖਾਉਣਾ, ਉਹ ਦੇਖੋ, ਉਹ ਸੀ ਮੰਦਿਰ। ਤੇ ਇਹ ਪਹਾੜੀ ਦੇ ਥੱਲੇ ਜੇ ਮੰਨ ਕੇ ਚੱਲੋ ਮੇਲਾ ਲੱਗਦਾ ਗਾ, ਕਾਫੀ ਵੱਡਾ ਮੇਲਾ ਦੋਸਤੋ। ਇੱਧਰਲੀ ਸਾਈਡ ਆਪਣੇ ਜਾਨਵਰ ਵਾਲਾ ਤੁਹਾਨੂੰ ਅੱਜ ਦਿਖਾਇਆ, ਦੂਜੀ ਸਾਈਡ ਵਾਲਾ ਮੇਲਾ ਤੁਹਾਨੂੰ ਕੱਲ੍ਹ ਨੂੰ ਵੀ ਦਿਖਾਵਾਂਗੇ। ਉੱਧਰ ਜਾ ਕੇ ਚੜੋਲਾਂ, ਮਤਲਬ ਬਾਜ਼ਾਰ ਹਾਰ ਸ਼ਿੰਗਾਰ ਵਾਲਾ ਬਹੁਤ ਕੁਛ ਆ। ਤੇ ਇੱਥੇ ਦੋਸਤੋ ਆਹ ਬਣਾਇਆ ਹੋਇਆ ਸੀਗਾ ਮਤਲਬ ਸੈਂਡ ਆਰਟ ਪਾਰਕ। ਇਹ ਬਾਈ ਦਾ ਨਾਮ ਨਹੀਂ ਹੁਣ ਮੇਰੇ ਧਿਆਨ 'ਚ, ਉਹ ਬਾਈ ਨੇ ਇਹ ਬਣਾਇਆ। ਤੇ ਮੰਨ ਕੇ ਚਲੋ ਬੜੇ ਸੋਹਣੇ ਕਿਲੇ ਤੇ ਮਤਲਬ ਕਲਾਕ੍ਰਿਤੀਆਂ ਬਾਈ ਨੇ ਮਿੱਟੀ ਨਾਲ, ਰੇਤ ਨਾਲ ਬਣਾਈਆਂ ਹੋਈਆਂ ਸੀ। ਤੇ ਆਹ ਵੀ ਬਾਈ ਵਛੇਰੀ ਵਿਕਾਊ ਆ, ਜਿਹੜੀ ਆ ਬਾਈ ਲਈ ਖੜਾ ਸੀ। ਨੰਬਰ ਤੁਹਾਨੂੰ ਦੇ ਦਿੰਦੇ ਆ, ਇਹ ਜੇ ਕੋਈ ਭਰਾ ਲੈਣਾ ਚਾਹੁੰਦਾ ਘੰਟੀ ਕਰ ਲਿਓ। ਇਹ ਤੋਂ ਬਾਅਦ ਦੋਸਤੋ ਤੁਹਾਨੂੰ ਹੋਰ ਜਾਨਵਰ ਦਿਖਾਉਣੇ ਆ। ਬਾਪੂ ਹੋਰੀ ਬੈਠੇ ਸੀਗੇ, ਹਰਿਆਣੇ ਵਾਲੇ, ਰਾਜਸਥਾਨ ਵਾਲੇ ਬਾਈ, ਆਹ ਦੇਖੋ ਤੁਸੀਂ। ਤੇ ਇਹ ਕਲਚਰ ਵੀ ਮੰਨ ਕੇ ਚੱਲੋ ਬਹੁਤ ਦੇਖਣ ਨੂੰ ਮਿਲਦਾ ਰਾਜਸਥਾਨ ਦੇ ਪੁਸ਼ਕਰ ਦੇ ਮੇਲੇ 'ਚ। ਤੇ ਜਾਨਵਰ ਦੋਸਤੋ ਚੜ੍ਹਦੇ ਤੋਂ ਚੜ੍ਹਦੇ, ਆ ਦੇਖੋ ਤੁਸੀਂ, ਤੁਹਾਨੂੰ ਜਾਨਵਰ ਵੀ ਵਿਖਾਉਣੇ ਆ। ਊਠ ਵੀ ਪੈਲਾਂ ਪਾਉਂਦੇ ਤੁਰੇ ਜਾਂਦੇ ਸੀ। ਤੇ ਆ ਜਿਵੇਂ ਹੁਣ ਪਹਿਲਾਂ ਪੁਰਾਣੇ ਜ਼ਮਾਨੇ 'ਚ ਦੁਲਹਨਾਂ ਜਾਂਦੀਆਂ ਸੀਗੀਆਂ ਹਨਾ, ਲਾ ਲਓ ਸ਼ਿੰਗਾਰ ਕੇ। ਤੇ ਮਤਲਬ ਬਹੁਤ ਲੋਕ ਜਿਹੜੇ ਇਹਨਾਂ ਤੇ ਗੋਰੇ ਝੂਟੇ ਲੈਂਦੇ, ਜ਼ਿਆਦਾਤਰ ਗੋਰੇ ਹੋ ਗਏ ਜਾਂ ਕੋਈ ਬਾਹਰੋਂ ਫੈਮਲੀਆਂ ਘੁੰਮਣ ਆਉਂਦੀਆਂ ਨੇ ਉਹ। ਤੇ ਅਸੀਂ ਫਿਰ ਨਾਲ ਦੀ ਨਾਲ ਨਾਲੇ ਮੇਲਾ ਘੁੰਮ ਰਹੇ ਸੀ, ਨਾਲੇ ਵੀਡੀਓ ਬਣਾ ਰਹੇ ਸੀ, ਨਾਲੇ ਮੈਂ ਕਿਹਾ ਚਲੋ ਆਪਾਂ ਆਪਣੇ ਮਿੱਤਰ ਪਿਆਰਿਆਂ ਨੂੰ ਸਾਰਿਆਂ ਨੂੰ ਆਪਾਂ ਮੇਲੇ ਦਾ ਵਿਊ ਦੇ ਦਿਆਂਗੇ। ਜਾਨਵਰ ਦੋਸਤੋ ਬਹੁਤ ਆਇਆ ਹੋਇਆ ਸੀ, ਜਾਨਵਰਾਂ ਨੂੰ ਦੇਖ ਦੇਖ ਭੁੱਖ ਨਹੀਂ ਲਹਿੰਦੀ ਸੀ। ਤੇ ਆਹ ਦੋਸਤੋ ਗੱਡਾ, ਇਹ ਗੱਡਾ ਬਾਈ ਆਪਣੇ ਸਨੀ ਗਿੱਲ ਬਾਈ ਦੇ ਉਸ ਤੇ ਲੱਗਿਆ ਹੋਇਆ ਸੀ ਸਟੋਰੀ ਤੇ, ਪਰ ਬਹੁਤ ਘੈਂਟ ਚੀਜ਼ ਸੀ ਇਹ ਵੀ, ਇਹਦੀ ਵੀਡੀਓ ਅਲੱਗ ਤੋਂ ਪਾਵਾਂਗੇ ਆਪਾਂ। ਆਹ ਲਓ ਬਾਈ, ਬੱਕਰੀਆਂ ਵੀ ਆ ਗਈਆਂ, ਬੱਕਰੀਆਂ ਦੀ ਘਾਟ ਰਹਿ ਗਈ ਸੀ ਦੋਸਤੋ। ਤੇ ਇਹ ਵੀ ਬੜੀਆਂ ਸੋਹਣੀਆਂ ਸੁਨੱਖੀਆਂ ਤੇ ਮੇਲੇ ਦੇ ਵਿੱਚ ਪਧਾਰੀਆਂ ਬਾਈ, ਇਹਨਾਂ ਨੂੰ ਦੇਖ ਕੇ ਵੀ ਬੜਾ ਸਵਾਦ ਆਇਆ। ਉਸ ਤੋਂ ਬਾਅਦ ਦੋਸਤੋ ਆਪਾਂ ਹੋਰ ਘੋੜੇ ਦੇਖੇ, ਹੋਰ ਸਟੋਰੀਆਂ ਤੇ ਗਏ ਹਨਾ। ਆਹ ਪਰਮਰਾਜ ਆ ਗਿਆ ਘੋੜਾ, ਇਹ ਵੀ ਬਹੁਤ ਚੰਗਾ ਜੀ। ਇਹ ਤੋਂ ਬਾਅਦ ਆਪਾਂ ਡਾਕਟਰ ਆਪਣਾ ਬੇਲੀ ਜਿਹੜਾ ਬਾਘੇ ਵਾਲਾ ਡਾਕਟਰ ਗੁਰਸੇਵਕ ਸਿੰਘ, ਉਹਦੇ ਕੋਲ ਗਏ, ਵੀਰ ਕੋਲ। ਵੀਰ ਦੇ ਘੋੜੇ ਨੂੰ ਆਪਾਂ ਥੋੜ੍ਹਾ ਜਿਹਾ ਤੋਰ ਕੇ ਦੇਖਿਆ। ਮੈਂ ਕਿਹਾ ਬਾਈ ਸੋਹਣਾ ਤਿਆਰ ਹੋ ਗਿਆ, ਕਿਉਂਕਿ ਕਾਫੀ ਟਾਈਮ ਹੋ ਗਿਆ ਸੀ ਬਾਈ ਦਾ ਘੋੜਾ ਦੇਖੇ ਨੂੰ। ਤੇ ਮੈਂ ਕਿਹਾ ਚਲੋ ਅੱਜ ਆਪਾਂ ਦਰਸ਼ਨ ਕਰੀਏ ਸਮਾਰ ਕੇ, ਤੋਰ ਤੋਰ ਕੇ ਦੇਖ ਕੇ ਘੋੜਾ ਕਿਵੇਂ ਕਿੰਨਾ ਕੁ ਤਿਆਰ ਹੋ ਗਿਆ। ਤੇ ਬਾਈ ਲੈ ਕੇ ਆਇਆ ਸੀ, ਇੱਕ ਬਾਈ ਕੋਲ ਭੀਮ ਘੋੜਾ ਗਾ ਨੁਕਰਾ, ਤੇ ਇੱਕ ਬਾਈ ਕੋਲੇ ਇਹ ਮਾਰਵਾ ਆਪਣਾ ਮੱਝੂ ਕੀ ਲਾਈਨ ਦਾ ਘੋੜਾ। ਤੇ ਆਹ ਉਸ ਤੋਂ ਬਾਅਦ ਅਸੀਂ ਬਾਈ ਆਪਣਾ ਜੱਸਾ ਪੱਟੀ ਪਹਿਲਵਾਨ ਆਪਣੇ ਵੀਰ, ਤੇ ਉਹਨਾਂ ਦੇ ਅਸੀਂ ਗਏ ਆਪਣੀ ਸਟੋਰੀ ਤੇ, ਤੇ ਵੀਰ ਹੋਰਾਂ ਨਾਲ ਫੋਟੋਆਂ ਵਗੈਰਾ ਕਰਾਈਆਂ। ਉਸ ਤੋਂ ਬਾਅਦ ਦੋਸਤੋ ਕਿਉਂਕਿ ਰਸ਼ ਬਹੁਤ ਜ਼ਿਆਦਾ ਹੋ ਜਾਂਦਾ, ਟ੍ਰੈਫਿਕ, ਮਤਲਬ ਕਾਰਾਂ ਜੀਪਾਂ ਇੱਧਰ। ਤੇ ਆ ਜਾਂਦੇ ਜਾਂਦੇ ਦੋਸਤੋ ਬਾਈ ਦਿਲਰਾਜ, ਤੇ ਸੱਚੀ ਦਿਲ ਦਾ ਵੀ ਬਾਈ ਰਾਜਾ ਹੀ ਆ, ਇਹ ਬਾਈ ਨਾਲ ਮਿਲੇ ਦੋਸਤੋ, ਗੱਲਬਾਤ ਕਰੀ, ਬਹੁਤ ਵਧੀਆ ਲੱਗਿਆ। ਬਾਈ ਆਪਣਾ ਆਹ ਜਿਹੜਾ ਐਕਸਪੈਰੀਮੈਂਟ ਜੇ ਕਰਦਾ ਮਿਸਟਰ ਇੰਡੀਅਨ ਹੈਕਰ ਵਾਲਾ, ਤੇ ਵੀਰ ਨਾਲ ਮਿਲੇ, ਬਹੁਤ ਮਤਲਬ ਇੱਕ ਖੁਸ਼ ਦਿਲ ਤੇ ਕਹਿ ਸਕਦੇ ਆ ਵੀ ਵਧੀਆ ਘੈਂਟ ਬੰਦਾ ਦੋਸਤੋ। ਤੇ ਮੇਲੇ 'ਚ ਇਹ ਵੀ ਬਾਈ ਹੋਰੇ ਪੂਰੀ ਖੱਪ ਪਾਉਂਦੇ ਫਿਰਦੇ ਸੀ, ਘਸਮਾਨ ਪਾਉਂਦੇ ਫਿਰਦੇ ਸੀ। ਤੇ ਇਹ ਤੋਂ ਬਾਅਦ ਫਿਰ ਮੈਂ ਤੇ ਗੱਗੂ ਦੋਨੇ ਭਰਾਵਾਂ ਨੇ ਤੁਹਾਡੇ ਤੋਂ ਲਈ ਇਜਾਜ਼ਤ। ਧੰਨਵਾਦ ਦੋਸਤੋ, ਸ਼ੁਕਰੀਆ। ਵੀਡੀਓ।